ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ ਤੇ ਜਾਂਦੇ 8 9 ਵਜੇ ਤੱਕ ਘਰੋਂ ਨਿਕਲੇ ਆ ਜਾਂਦੇ ਪਤਾ ਨਹੀਂ ਕੀ ਇਹਦਾ ਨਾ ਘਟਨਾ ਹੋਈ ਸਰ ਬਹੁਤ ਇਹਨਾਂ ਦਾ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੀ

ਆ ਮੱਕੀ ਜੀ ਜਿਹੜੀ ਤੁਮ ਤੋੜੇ ਨਾ ਸੁਤਾ ਵਾਲਾ ਸੇਰ ਵਰ ਬੇ ਮੇਰੇ ਵਰਗਾ ਜਿਹੜੇ ਮੇਰੇ ਨਹੀਂ ਨੂੰ ਲੰਦਾ ਸੇਰ ਸਾਰਾ ਮੇਰਾ ਨਾਮ ਮੁਖਤਾਰ ਸਿੰਘ ਹੈ ਜੀ ਕੀ ਗਲਤ ਹੋਈ ਗਲਤ ਇਹੋ ਜੀ ਇਹ ਮੇਲਾ ਵੇਖਣ ਗਏ ਬਾਬਾ ਵੱਡਾ ਸਾਹਿਬ ਦਾ ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਹਿਸ਼ਾਰਾ ਸਾਹਿਬ ਉਸ ਤੋਂ ਬਾਅਦ ਇਹ ਬਾਬਾ ਵੱਡਾ ਸਾਹਿਬ ਚਲੇ ਗਿਆ ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁਰਘਟਨਾ ਹੋਈ ਹੈ ਅੱਛਾ ਕਿੰਨੇ ਨੌਜਵਾਨ ਸੀ ਇਹ ਇਹ ਤਿੰਨ ਜਣੇ ਹੀ ਜੀ ਕਿੰਨੀ ਉਮਰ ਦੇ ਨੇ ਉਮਰ ਇਹਨਾਂ ਦੀ 20 22 ਸਾਲ ਹੀ ਹੋਣੀ ਹੈ ਜੀ 18 ਦਾ ਹੋਊਗਾ 20 ਦਾ ਕੋਈ 18 ਦਾ ਕੋਈ 20 ਦਾ ਇੰਨੀ ਉਮਰ ਦੇ ਵਿੱਚ ਹੀ ਹਾਂਜੀ ਤੇ ਕੀ ਕੰਮ ਕਰਦੇ ਸੀ ਕੀ ਕਰਦੇ ਸੀ ਨੇ ਕੰਮکاری ਕਰਦੇ ਹੈ ਇੱਕ ਦੇ ਇੱਕ ਮੁੰਡਾ ਦੇ ਸੈਂਟਰੀ ਦਾ ਕੰਮ ਕਰਦਾ ਹੈ ਦੂਜਾ ਮਜ਼ਦੂਰੀ ਕਰਦਾ ਹੈ ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ ਗਰੀਬ ਪਰਿਵਾਰ ਹੀ ਆ ਸਾਰੇ ਨਹੀਂ ਅਜੇ ਤਿੰਨੇ ਕੀ ਕਰੋ ਮੇਲਾ ਵੇਖਣ ਗਏ ਮੇਲਾ ਵੇਖਣ ਗਏ ਅੱਛਾ ਹਾਂਜੀ ਇਹ ਕਿ ਦਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ ਕੀ ਨਾ ਪਤਾ ਲੱਗੇ ਨਹੀਂ ਇਹ ਤਾਂ ਉੱਥੇ ਹੀ ਪਤਾ ਨਾ ਲੋਕਾਂ ਨੂੰ ਇੱਥੇ ਤੇ ਹੁਣ ਸੂਚਨਾ ਹੈਈ ਆ ਵੀ ਇਹ ਐਕਸੀਡੈਂਟ ਹੋ ਗਿਆ ਪਿੰਡ ਲਈ ਬੜੀ ਹਮੰਦਪਾਗੀ ਸਭਾਈ ਪਿੰਡ ਵਾਸਤੇ ਦੇਖੋ ਤੁਸੀਂ ਵੇਖ ਨਹੀਂ ਰਹੇ ਬਹੁਤ ਮਾੜੀ ਗੱਲ ਹੋਈ ਕੀ ਕਰਨਾ ਚਾਹੀਦਾ ਸਰਕਾਰ ਕੋਈ ਨਾ ਕੋਈ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਬਹੁਤ ਹੀ ਗਰੀਬ ਪਰਿਵਾਰ ਹੈ ਹਾਂ ਬਹੁਤ ਜੀ ਇੱਥੇ ਮੇਲਾ ਵੇਖਣੇ ਕੀ ਨਾਮ ਤੁਹਾਡਾ ਮੇਰਾ ਨਾਮ ਜਸਪੀਰ ਕੌਰ ਕਿਹੜਾ ਪਿੰਡ ਹੈ ਇੱਕ ਮਾਨਪੁਰਾ ਸਰ ਕੀ ਗੱਲਬਤ ਕੀ ਜਿਹੜੇ ਤਿੰਨ ਨੌਜਵਾਨ ਨੇ ਤੁਹਾਡੇ ਪਿੰਡ ਦੇ ਇਹ ਇਹ ਪਿੰਡ ਦੇ ਜੀ ਮੇਲਾ ਵੇਖਣ ਗਏ ਬਾਬੇ ਬੁੱਢੇ ਸਾਹਿਬ ਤੇ ਜਾਂਦੇ 8-9 ਵਜੇ ਤੱਕ ਘਰੋਂ ਨਿਕਲੇ ਆ ਜਾਂਦੇ ਪਤਾ ਨਹੀਂ ਕੀ ਇਹਦਾ ਨਾ ਘਟਨਾ ਹੋਈ ਸਰ ਬਹੁਤ ਇਹਨਾਂ ਦਾ ਬਹੁਤ ਮਾੜੀ ਰੱਬ ਨੇ ਕੀਤੀ ਕਿ ਪਤਾ ਨਹੀਂ ਬੰਦੇ ਕਿਸ ਨੌਜਵਾਨ ਦਾ ਕੀ ਨਾਮ ਇਹਦਾ ਸੌਰਵ ਕਿੰਨੇ ਪੈਂਟਰ ਇਹ ਦੋ ਪਰਾ ਆ ਤੇ ਇੱਕ ਪੈਣਿਆ ਕਿ ਇੱਕ ਵਿਆਹ ਹੋਇਆ ਸੀ ਕੋਈ ਨਾ ਉਹ ਇਤੋ ਛੋਟਾ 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 ਤੇ ਕੀ ਹੈ ਮੈਂ ਕਮਾਉਣ ਵਾਲਾ ਕੱਲਾ ਹੀ ਸੀ ਕੱਲਾ ਹੀ ਸੀ ਵਿਚਾਰਾ ਕੱਲਾ ਸਿੱਧੇ ਜਾ ਪਿਓ ਹੀ ਪਿਓ ਵੀ ਟਿਲਾ ਮਟਾਰੀਂਦਾ ਉਹ ਵੀ ਟਿਲਾ ਮਟਾਰੀਂਦਾ ਗਰੀਬ ਬੰਦੇ ਸਰ ਜੀ ਬਹੁਤ ਗਰੀਬ ਬੰਦੇ ਇਹਨਾਂ ਦੀ ਕੋਈ ਕਾਰਵਾਈ ਕੋਈ ਸੁਣਵਾਈ ਹੋਣੀ ਚਾਹੀਦੀ ਗਰੀਬ ਬੰਦੇ ਆ ਕੋਈ ਹੋਣੀ ਚਾਹੀਦੀ ਇਹਨਾਂ ਦੀ ਡੈਡੀ ਧੱਪੇ ਵਾਲੇ ਹੀ ਵਿਚਾਰੇ ਮੋਟਰਸਾਈਕਲ ਕਿਤਾ ਸੀ ਮੋਟਰਸਾਈਕਲ ਇਹਨਾਂ ਦਾ ਆਪਣਾ ਹੀ ਸੀ ਇੱਕੋ ਮੋਟਰਸਾਈਕਲ ਆ ਕਿਸ਼ਤਾ ਕਿਸ਼ਤਾ ਤੇ ਸਾਰ ਮੋਟਰਸਾਈਕਲ ਹੈ ਹਾਂਜੀ 100 ਰੁਪਏ ਦੇ ਆ ਇੱਕ ਮੋਟਰਸਾਈਕਲ ਹੀ ਪਤਾ ਨਹੀਂ ਹੁਣ ਵਿਜੇ ਦਾ ਹੈ ਕਿ ਪਤਾ ਨਹੀਂ 100 ਰੁਪਏ ਦਾ ਹੀ ਇੱਕ ਤੇ ਗਏ ਕਿੰਨੀ ਕਿੰਨੀ ਉਮਰ ਦੇ ਨੇ ਇਹਨਾਂ ਦੀ ਇੰਨੀ ਇਕੱਠਾ 22 ਸਾਲ 18 ਸਾਲ 22 ਸਾਲ ਇਹ ਨਹੀਂ ਜੀ ਜੀ 20 ਸਾਲ ਜੀ 22 ਸਾਲ ਹਾਂ 100 ਰੁਪਏ ਦੀ ਵੀਰ ਸਾਰ ਆ ਇੱਕ ਮੁੰਡਾ ਜਿਹੜਾ ਚਲਾਉਂਦਾ ਉਹਦੀ 22 ਸਾਲ ਸੀ ਇਹਦੀ 20 ਸਾਲ ਸੀ ਤਿੰਨਾਂ ਦੀ 10 ਹੋ ਗਈ ਸਰ ਰਾਤ 8-9 ਵਜੇ ਤੱਕ ਆ ਹਾਂ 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 ਆਸਾ 12 ਵਜੇ ਆਇਆ ਸਰ ਇਹਥੋਂ ਦੇ ਮੇਲਾ ਵਿਖੇ ਕਲਨ ਸਿੰਘ ਜੀ ਕਿਹੜਾ ਪਿੰਡ ਹੈ ਇਹੋ ਜੀ ਗਮਾਨਪੁਰਾ ਜੀ ਕੀ ਗੱਲਬਾਤ ਕੀ ਹੈ ਜਿਹੜੇ ਪਿੰਡ ਗੱਲਬਾਤ ਇਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਫੋੜਾ ਸਾਹਿਬ ਨੂੰ ਗਾਂ ਨੂੰ ਕਿਧਰ ਨੂੰ ਚਲੇ ਸੀ ਚਾਹੇ ਗੋਂਦਵਾਲ ਸਾਹਿਬ ਮੱਥਾ ਟੇਕਣ ਚਲੇ ਜਾਂ ਕਿਦੇ ਚਲੇ ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆ ਘਟਨਾ ਹੋ ਗਈ ਹੈ ਨਾ ਬੜੀ हां बोल बहुत ले ले बहुत, बहुत जी बोल हर एक परिवार नु दुख आया काम परिवार ਦੇ ਵਿੱਚ ਇਹਨਾਂ ਦੇ ਕੋਣ-ਕੋਣ ਹੋਰ ਵੀ ਬੱਚੇ ਹਨ ਕਿੰਨੇ ਪਰਿਵਾਰ ਜੀ ਇਹ ਮੁੰਡਾ ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ ਹਾਂਜੀ ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ ਹਾਂਜੀ ਇਹ ਤਿੰਨ-ਚਾਰ ਪਰਿਵਾਰ ਦੇ ਕਿੰਨੇ ਮੁੰਡੇ ਕੁਾਰੇ ਹਾਂਜੀ ਇਹ ਤਿੰਨੇ ਕੁਾਰੇ ਸਰਕਾਰਾਂ ਨੂੰ ਕੁਝ ਨਾ ਕੁਝ ਇਹਨਾਂ ਦੀ ਮਾਂ ਫੜਨੀ ਚਾਹੀਦੀ ਹੈ ਗਰੀਬ ਪਰਿਵਾਰ ਆ ਬਹੁਤ ਜ਼ਿਆਦਾ ਕੁਝ ਨਾ ਕੁਝ हा जी नवा